ਸਤਿ ਸ਼੍ਰੀ ਅਕਾਲ ਮਿੱਤਰੋ, ਤੁਹਾਡਾ ਆਪਣੇ ਚੈਨਲ ਤੇ ਸਵਾਗਤ ਹੈ। ਹਰਿਆਣੇ ਵਿੱਚ ਕਬੱਡੀ ਦੇ ਪੱਧਰ ਨੂੰ ਹੋਰ ਉੱਚਾ ਚੁੱਕਣ ਲਈ ਇੱਕ ਚਮਰੇੜੀ ਵਿੱਚ ਚੈਂਪੀਅਨਸ਼ਿਪ ਕਰਵਾਈ ਜਾ ਰਹੀ ਹੈ, ਜਿਸ ਵਿੱਚ ਪੰਜਾਬ ਦੇ ਕਈ ਵਿਦੇਸ਼ਾਂ ਤੋਂ ਵੱਡੇ ਵੱਡੇ ਨਾਮੀ ਪਲੇਅਰ ਖੇਡਣ ਲਈ ਹਰਿਆਣੇ ਦੀ ਧਰਤੀ 'ਤੇ ਪੁੱਜ ਰਹੇ ਨੇ। ਉੱਥੇ ਹੀ ਹਰਿਆਣੇ ਦੇ ਨਾਮੀ ਪਲੇਅਰ ਕੁਝ ਵੱਡੇ ਵੱਡੇ ਟੋਪ ਦੇ ਰੇਡਰ ਤੇ ਜਾਫੀ ਰੈਸਟ 'ਤੇ ਚਲੇ ਗਏ ਨੇ, ਜਿਸ ਨਾਲ ਸ਼ਾਇਦ ਉਹ ਜੋ ਗੱਲ ਹੋਣੀ ਸੀ ਕਬੱਡੀ ਵਿੱਚ, ਉਹ ਹੁਣ ਚਮਰੇੜੀ ਚੈਂਪੀਅਨਸ਼ਿਪ ਵਿੱਚ ਨਾ ਰਹੇ। ਫਿਰ ਵੀ ਇੱਕ ਚੰਗਾ ਉਪਰਾਲਾ ਕੀਤਾ ਗਿਆ ਹੈ ਪ੍ਰਬੰਧਕਾਂ ਵੱਲੋਂ। ਤੇ ਸੁਣੋ ਇਸ ਚੈਂਪੀਅਨਸ਼ਿਪ ਵਿੱਚ ਕੀ ਕੀ ਨਵੇਂ ਰੂਲ ਤੇ ਕਬੱਡੀ ਦੀ ਕਿਸ ਕਿਸ ਗੱਲ ਉੱਤੇ ਗੌਰ ਕੀਤੀ ਗਈ ਹੈ, ਚਾਨਣਾ ਪਾਇਆ ਗਿਆ। ਦੇਖੋ ਕਲਿੱਪ।
ਇਹਦੇ ਕੁਝ ਰੂਲ ਨੇ। ਚੈਂਪੀਅਨਸ਼ਿਪ ਜਿਹੜੀ ਦੋ ਤਰ੍ਹਾਂ ਦੀ ਹੁੰਦੀ ਹੈ, ਇੱਕ ਜ਼ਿਲ੍ਹਿਆਂ ਦੀ ਚੈਂਪੀਅਨਸ਼ਿਪ ਚੱਲਦੀ ਹੈ ਤੇ ਇੱਕ ਚੱਲ ਪਈ ਹੈ ਇਲਾਕਿਆਂ ਦੀ। ਸਾਰੇ ਆਓ, ਪਹਿਲਾਂ ਮੇਰੀ ਬੇਨਤੀ ਹੈ ਜੀ, ਸਾਡੇ ਪ੍ਰਬੰਧਕ ਵੀ ਸਾਰੇ ਆ ਜਾਓ। ਟੋਨੀ ਵੀਰੇ, ਟੋਨੀ ਵੀਰ ਜੀ ਆਈਏ, ਸਰਪੰਚ ਸਾਹਿਬ ਜੀ ਸਾਰੇ ਆਓ, ਆਓ ਉਰੇ। ਚੱਲਦੇ ਮੈਚ ਦੇ ਵਿੱਚ ਟੀਮਾਂ ਦੇ ਪਲੇਅਰ ਇੱਕ ਇੱਕ ਰੀਪਲੇ ਲੈ ਸਕਦੇ ਨੇ, ਰਿਵਿਊ ਲੈ ਸਕਦੇ ਨੇ। ਇੱਕ ਅਥਾਰਟੀ ਹੋਵੇਗੀ ਰੈਫਰੀ ਸਾਹਿਬਾਨਾਂ ਦੇ ਕੋਲ, ਉਹ ਆਪਣੀ ਮਰਜ਼ੀ ਦੇ ਨਾਲ ਵੀਹ ਪੰਜ ਵੀਹ ਦੇ ਮੈਚ ਦੇ ਵਿੱਚ ਇੱਕ ਰੀਪਲੇ ਲੈ ਸਕਦੇ ਨੇ, ਇੱਕੋ ਸਿਰਫ। ਤੇ ਟੀਮਾਂ ਦੇ ਕੈਪਟਨ ਸਾਹਿਬਾਨਾਂ ਕੋਲ ਇੱਕੋ ਇੱਕੋ ਜਿਹੜਾ ਰੀਪਲੇ ਹੋਵੇਗਾ ਟੋਟਲ, ਜਾਣੀ ਕਿ ਇੱਕ ਮੈਚ ਦੇ ਵਿੱਚ ਤਿੰਨ। ਚਾਹੇ ਉਹ ਐਕਸਫੁੱਲ ਸਹੀ ਹੁੰਦਾ ਹੈ ਜਾਂ ਗਲਤ ਹੁੰਦਾ ਹੈ, ਉਹਦਾ ਕੋਈ ਮਤਲਬ ਨਹੀਂ, ਇੱਕ ਇੱਕ ਤੇ ਇੱਕ ਇੱਕ। ਰੈਫਰੀ ਦਾ ਫੈਸਲਾ ਅਟੱਲ ਹੋਵੇਗਾ। ਕੋਈ ਵੀ ਖਿਡਾਰੀ, ਸਾਰੇ ਸੀਨੀਅਰ ਨੇ, ਕਿੰਤੂ ਪਰੰਤੂ ਨਹੀਂ ਕਰੇਗਾ, ਸਭ ਤੋਂ ਪਹਿਲੀ ਗੱਲ। ਦੂਸਰੀ ਗੱਲ, ਜਿਹੜੇ ਪਲੇਅਰ ਐਕਸ਼ਨ ਦੇ ਵਿੱਚ ਆਉਣਗੇ ਉਹ ਗਰਾਊਂਡ ਦੇ ਵਿੱਚ ਆਉਣਗੇ ਤੇ ਰੇਡਰ ਵੀ ਜਿਹੜਾ ਬਾਹਰੋਂ ਰੇਡ ਪਾਵੇਗਾ। ਜਿਹੜੇ ਰੇਡਰ ਨੇ ਰੇਡ ਪਾਉਣੀ ਆ ਤੇ ਉਹ ਹੰਦਿਆਂ ਤੇ ਪਹਿਲਾਂ ਆ ਕੇ ਖੜ ਜਾਏਗਾ ਦੂਜੀ ਟੀਮ ਦਾ, ਆਪੋਜੀਟ ਦਾ। ਇੱਕ ਤੇ ਇਹ ਬੇਨਤੀ ਹੈ, ਇੱਕ ਜਿੰਨੇ ਵੀ ਅਨਾਉਂਸਰ ਭਰਾ ਨੇ ਸਾਰੇ ਸੀਨੀਅਰ ਬੁਲਾਰੇ ਨੇ, ਅੰਤਰਰਾਸ਼ਟਰੀ ਜਿਹੜੇ ਮੈਚ ਬੋਲਦੇ ਨੇ, ਰੁਪਿੰਦਰ ਜਲਾਲ ਹੈ, ਅਮਰੀਕ ਖੋਸਾ ਕੋਟਲਾ ਤੇ ਸੁਖਰਾਜ ਰੋਡੇ, ਤੇ ਚਾਰ ਜਿਹੜੇ ਕਮੈਂਟਰੀ ਹੀ ਮੈਚਾਂ ਦੀ ਜਿਹੜੀ ਸਾਂਝ ਪਾਉਣਗੇ। ਤੇ ਸਾਰੇ ਵੀਰ ਸਤਿਕਾਰਯੋਗ ਨੇ। ਚੱਲਦੇ ਮੈਚਾਂ ਦੇ ਵਿੱਚ ਕਿਸੇ ਦਾ ਵੀ ਨਾਮ ਨਹੀਂ ਬੋਲਿਆ ਜਾਵੇਗਾ, ਚਾਹੇ ਸਾਡਾ ਵੀਰ ਕੋਈ ਦੂਰੋਂ ਚੱਲ ਕੇ ਆਇਆ ਹੈ ਤੇ ਚਾਹੇ ਸਾਡਾ ਭਰਾ ਉਰੇ ਪੁੱਜਿਆ ਹੋਇਆ, ਚਾਹੇ ਕੋਈ ਲਾਈਵ ਬੈਠਾ ਹੈ। ਮੇਲੇ ਜ਼ਰੂਰ ਅਨਾਉਂਸ ਕੀਤੇ ਜਾਣਗੇ, ਪਿੰਡ ਦਾ ਨਾਮ ਲਿਆ ਜਾਵੇਗਾ ਵੀ ਫਲਾਣੇ ਪਿੰਡ ਇੰਨੀ ਤਰੀਕ ਨੂੰ ਮੇਲਾ ਹੈ। ਉਹ ਮੈਚ ਖਤਮ ਹੋਣ ਤੋਂ ਬਾਅਦ ਜਾਂ ਸ਼ੁਰੂ ਹੋਣ ਤੋਂ ਪਹਿਲਾਂ। ਇਹ ਸਾਰਿਆਂ ਲਈ ਸਤਿਕਾਰਯੋਗ ਹੋ ਵੀ ਆਪਾਂ ਮੈਚ ਤੁਹਾਡੇ ਜ਼ਰੂਰ ਅਨਾਉਂਸ ਕਰਾਂਗੇ ਮੈਚ ਸ਼ੁਰੂ ਹੋਣ ਤੋਂ ਪਹਿਲਾਂ ਜਾਂ ਬਾਅਦ ਦੇ ਵਿੱਚ। ਸਿਰਫ ਤੇ ਸਿਰਫ ਚੈਂਪੀਅਨਸ਼ਿਪ ਦੀ ਗੱਲ ਕਬੱਡੀ ਦੀ ਹੋਵੇਗੀ ਵੀ ਕਿਹੜੇ ਪਲੇਅਰ ਨੇ ਮੋਟਰਸਾਈਕਲ ਕਿੰਨੇ ਜਿੱਤੇ ਜਾਂ ਕੰਬਾਈਨਾਂ ਜਿੱਤੀਆਂ ਜਾਂ ਨਵੇਂ ਟਰੈਕਟਰ ਜਿੱਤੇ ਜਾਂ ਕੈਨੇਡਾ ਦੇ ਸੀਜ਼ਨ ਦਾ ਬੈਸਟ ਰਿਹਾ। ਗੱਲ ਸਿਰਫ ਉੱਥੇ ਤੱਕ ਆਪਣੀ ਹੋਵੇਗੀ। ਸੱਤਰ ਫੁੱਟ ਦੇ ਦਾਇਰੇ ਦੇ ਅੰਦਰ ਰਹਿ ਕੇ ਕਬੱਡੀ ਦੀ ਅੱਜ ਗੱਲ ਕੀਤੀ ਜਾਵੇਗੀ।
ਉਸ ਤੋਂ ਬਾਅਦ ਜਿਹੜੀ ਰੇਡਾਂ ਦੀ ਗੱਲ ਹੋਵੇਗੀ, ਜਿਹੜੇ ਭਰਾਵਾਂ ਦੇ ਸਹਿਯੋਗ ਨੇ ਸਾਡੇ ਖੇਡ ਮੇਲੇ ਲਈ, ਕੋਈ ਵੀਰ ਗੁੱਸਾ ਨਾ ਕਰੇ, ਉਹਨਾਂ ਦੀ ਮਾਇਆ ਲੱਗੇਗੀ ਤੇ ਉਹ ਵੀ ਇੱਕ ਰੇਡ ਜਾਂ ਇੱਕ ਜੱਫੇ ਦੇ ਉੱਪਰ ਡਿਸਾਈਡ ਜਿਹੜਾ ਕਮੇਟੀ ਨੇ ਕੀਤਾ। ਸਿੱਧਾ ਪੰਜ ਹਜ਼ਾਰ ਰੁਪਏ ਤੋਂ ਜੱਫਾ ਜਾਂ ਰੇਡ ਸ਼ੁਰੂ ਹੋਵੇਗੀ, ਇੱਕ ਨਾ ਤੇ ਰੁਪਈਆ ਪੰਜ ਹਜ਼ਾਰ ਉਹ ਵੀ ਉਹਨਾਂ ਦਾ ਲੱਗੇਗਾ ਜਿਹੜੇ ਵੀਰਾਂ ਦੇ ਸਹਿਯੋਗ ਨੇ। ਤੇ ਬੈਠਣ ਲਈ ਪ੍ਰਬੰਧ ਕੀਤਾ ਗਿਆ ਦਰਸ਼ਕਾਂ ਦੇ ਲਈ ਬਹੁਤ ਵੱਡਾ। ਹਰਿਆਣੇ ਦੇ ਵਿੱਚ ਇਹ ਵੱਖਰੀ ਜਿਹੜੀ ਪਹਿਲੀ ਵੱਡੇ ਇਨਾਮਾਂ ਵਾਲੀ ਚੈਂਪੀਅਨਸ਼ਿਪ ਹੋ ਰਹੀ ਹੈ। ਜਿਸ ਖੇਤ ਦੇ ਵਿੱਚ ਖੜੇ, ਇੱਥੇ ਕਣਕ ਬੀਜੀ ਹੋਈ ਸੀ। ਅਕਸਰ ਬੁਲਾਰੇ ਸਾਰੇ ਭਰਾ ਆਪਾਂ ਜਾਣਦੇ ਆ ਵੀ ਕਿਸਾਨ ਆਪਣੀ ਫਸਲ ਨੂੰ ਪੁੱਤਾਂ ਵਾਂਗੂ ਪਿਆਰ ਕਰਦਾ ਹੈ।